ਅਕਾਲ ਜੀ ਸਾਰਿਆਂ ਨੂੰ, Jagdeep diary farm 'ਤੇ ਬਹੁਤ ਬਹੁਤ welcome ਜੀ। ਅੱਜ ਤੁਹਾਨੂੰ ਦੋ ਵੈੜਾਂ ਵਿਖਾ ਲਾਂਗੇ, ਦੋਵੇਂ ਸੂਈਆਂ ਸਵਾਈਆਂ। ਆਓ ਜਗਦੀਪ ਵੀਰ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਜਗਦੀਪ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। Jagdeep diary farm ਦੇ ਵੇਖਣ ਵਾਲੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਸਾਨੂੰ ਇੰਨਾ ਮਾਣ ਤੇ ਵੀਰੇ ਪਿਆਰ ਬਖਸ਼ਿਆ। ਅੱਜ ਆਪਣੇ ਕੋਲ ਉਹ ਨਗੀਨੇ ਆ, ਇੱਕ ਵੱਛੀ 20-22 ਕਿਲੋ ਵਾਲੀ ਤੇ ਇੱਕ ਵੱਛੀ ਆਪਣੇ ਕੋਲ 28-29 ਕਿਲੋ ਵਾਲੀ ਆਪਣੇ ਫਾਰਮ ਤੇ ਪਹੁੰਚੀਆਂ। ਇਹ ਵੱਛੀ ਸੂਈ ਨੂੰ ਅੱਜ 2 ਦਿਨ ਹੋ ਗਏ ਵੀਰੇ। ਪਰਮਾਤਮਾ ਦਾ ਸ਼ੁਕਰ ਹੈ ਵੀ 16-17 ਕਿਲੋ ਬੋਲੇ ਤੋਂ ਖਾਲੀ ਹੁੰਦੇ ਸਾਰੀ ਚੱਲੀ ਵੀਰੇ ਦੀਆਂ। ਤੇ ਜੇ ਲੇਵੇ ਦੀ ਗੱਲ ਕਰਦੇ ਆ ਵੀਰੇ, ਫਿਟਿੰਗ ਵਾਲਾ ਲੇਵਾ ਤੇ ਦੂਜਾ ਸੂਆ ਦਾ ਦੀਆਂ ਤੇ ਵਧੀਆ ਟੌਪ ਕਲਾਸ ਦੀ ਵੈੜ ਹੈ ਤੇ ਬਾਕੀ ਚਲਾ ਕੇ ਖਲੋ ਖਲੋ ਕੇ ਦੱਸਣੇ ਵੀਰ ਜਿਹੜੀ ਗੱਲ ਕਰਨੀ ਆ।
ਖੋਲਿਓ ਬੱਗੀ ਵੀਰ ਜੀ।
ਬਾਕੀ ਇੱਕ ਨੰਬਰ ਦੀ ਵੈੜ ਹੈ ਦੀਆਂ। ਤੇ ਦੁੱਧ ਨਾਰਮਲੀ ਬਹੁਤਾ ਨਹੀਂ ਕਹਿੰਦੇ ਵੀਰੇ, 20 ਕਿਲੋ ਨਾਰਮਲ ਦੁੱਧ ਦੇ ਦੂ ਵੱਛੀ, ਜਿਹੜੀ ਗੱਲ ਕਰਨ ਵਾਲੀ ਆ।
ਲਓ ਜੀ ਵੀਰ ਜੀ, ਤੁਸੀਂ ਵੇਖ ਸਕਦੇ ਜੇ ਸੂਈ ਨੂੰ ਅੱਜ ਦੂਜਾ ਤੀਜਾ ਦਿਨ ਹੋਇਆ।
ਦੂਜਾ ਦਿਨ ਸੂਈ ਨੂੰ। ਜੇ ਲੇਵੇ ਲੇਵੇ ਦੀ ਫਿਟਿੰਗ ਵਾਲਾ ਲੇਵਾ, ਥਣ ਥੁਣ ਬਹੁਤ ਸੋਹਣਾ ਲੱਗਾ ਵੀਰੇ ਦੁਨੀਆ।
ਥਣ ਥੁਣ ਬਹੁਤ ਪਿਆਰਾ ਲੱਗਾ, ਚਵਾਈ ਚੁਈ ਬਹੁਤ ਚੰਗੀ ਆ।
ਬਾਕੀ ਕੋਈ ਰੱਸੀ ਨਹੀਂ ਪੰਗੇ ਤੋਂ ਐ ਬਗੈਰ ਮਿਲਦੀ ਹੈ, ਠੰਡੀ ਸਰੀਰ ਵੱਛੀ ਵੀਰੇ ਦੁਨੀਆ। ਲੈ ਵੀਰ ਜੀ।
ਲੈ ਆਓ ਵੀਰ ਜੀ, ਬਹੁਤ ਚੰਗੀ ਵੱਛੀ ਆ, ਥਣ ਥੁਣ ਬਹੁਤ ਪਿਆਰਾ ਲੱਗਾ। ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਤੁਹਾਡੀ ਮਰਜ਼ੀ। ਬੱਚਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ।
ਬਾਕੀ ਇਹਨਾਂ ਵੀ ਸੀਲ ਸੂਲ ਬਹੁਤ ਜ਼ਿਆਦਾ ਵੱਛੀ ਹੈ, ਥਣ ਥੁਣ ਵੀ ਬਹੁਤ ਚੰਗਾ ਵੱਛੀ ਦਾ।
ਦੱਸ
ਤੇ ਜੇ ਕੀਮਤ ਦੀ ਗੱਲ ਕਰਦੇ ਆ ਵੀਰੇ, ਕੀਮਤ ਇਹ ਜੈਸ ਨੂੰ ਵੀਰੇ 70,000 ਦੀ ਵੱਛੀ ਦੇ ਦਾਂਗੇ ਵੀਰੇ ਤੁਸੀਂ।
ਕਰ ਦੋ ਮਾਨਤਾਨ,
ਕੋਈ ਹਜ਼ਾਰ 2000 ਦਾ ਕਰ ਦਾਂਗੇ ਵੀਰ ਜੀ, ਜਿਹੜੀ ਗੱਲ।
ਕਰ ਹੀ ਦਿਓ ਇੱਕੋ ਵਾਰੀ ਹੁਣ।
65,000 ਦੀ ਜੈਸ ਨੂੰ ਹੀ ਦੇ ਦਾਂਗੇ ਵੀਰੇ, 65,000 ਦੀ ਦੇ ਦਾਂਗੇ।
ਲਓ ਵੀਰ ਜੀ, 65,000 ਦੀ ਵੱਛੀ
ਹੀਰਾ ਵੱਛੀ ਵੀਰੇ, ਠੰਡੀ ਸੀਲ ਵੱਛੀ, ਬਾਹਲੀ ਚੰਗੀ ਵੀਰੇ, ਜਿਹੜੀ ਗੱਲ ਕਰਨੀ। ਐ ਥੱਬਾ ਬੰਨੀ ਫਿਰਦੀ।
ਕੱਲ ਦੀ ਸੂਈ
ਜੇ ਮਿਲਕ ਪੁਆਇੰਟ ਦੀ ਗੱਲ ਕਰੀਏ, ਬਾਹਲੀ ਚੰਗੀ 20 ਕਿਲੋ ਵਾਲੀ ਵੱਛੀ ਵੀਰੇ 65 ਦੀ ਦੇ ਦਾਂਗੇ, ਜਿਹੜੀ ਗੱਲ ਕਰਨ ਵਾਲੀ ਆ।
ਬਹੁਤ ਚੰਗੀ ਆ। ਆ ਬਹੁਤ ਚੰਗਾ ਵੀਰ ਨੇ ਦੱਸਿਆ, ਪਰ ਨਹੀਂ ਮਿਲਦੀਆਂ ਬਾਹਰੋਂ।
ਹਾਂਜੀ ਹਾਂਜੀ ਹਾਂਜੀ। ਇਹ ਵੱਛੀ ਕੋ ਵੀਰੇ ਪਰਮਾਤਮਾ ਸੁੱਖ ਰੱਖੇ ਵੀਰੇ, ਨਾਰਮਲੀ ਦੁੱਧ ਮਤਲਬ ਵੀ ਅੱਜ 25-26 ਕਿਲੋ ਤੋਂ ਮਤਲਬ ਸਟਾਰਟਿੰਗ ਚੱਲੀ ਹੈ ਵੀਰੇ, ਤੇ ਵੱਛੀ ਮਤਲਬ 27-28 ਕਿਲੋ ਦੁੱਧ ਨਾਰਮਲ ਹੀ ਦਊਗੀ। ਇਹ ਟਾਈਮ ਤੇ 25 ਕਿਲੋ ਨਾਰਮਲ ਦੁੱਧ ਹੈ ਵੀਰੇ ਵੱਛੀ ਥੱਲੇ। ਜੇ ਗੱਲ ਕਰਦੇ ਆ ਮਗਰ ਵੀ ਵੀਰੇ, ਮਗਰ ਵੀ ਇਹਦੇ ਵੱਛੀ ਆ ਰਹੀ ਆ। ਵੱਛੀ ਵੀ ਬਹੁਤ ਚੰਗੇ ਸੀਮਨ ਦੀ, ਵਧੀਆ ਟੌਪ ਇੱਕ ਨੰਬਰ ਵੱਛੀ ਵੀਰੇ ਜਿਹੜੀ ਗੱਲ ਕਰਨੀ। ਤੇ ਇਹ ਵੀ ਚਲਾ ਕੇ ਤੋੜ ਕੇ ਵਿਖਾਉਣੇ ਵੀਰੇ।
ਲੋ ਵੀਰ ਜੀ, ਵੇਖ ਸਕਦੇ ਥਣ ਥੁਣ ਬਹੁਤ ਪਿਆਰਾ ਲੱਗਾ, ਠੰਡੀ ਠੁੰਡੀ ਬੜੀ ਹੈ, ਜਿੱਦਾਂ ਮਰਜ਼ੀ ਬੈਠੇ ਰਹੋ। ਖੋਲਿਓ ਬੱਗੀ ਵੀਰ ਜੀ। ਲੋ ਜੀ, ਬਹੁਤ ਚੰਗੀ ਆ ਵੱਛੀ, ਸਾਫ ਸੁਥਰੀ।
ਬਾਕੀ ਜੇ ਮਿਲਕ ਪੁਆਇੰਟ ਦੀ ਗੱਲ ਕਰਦੇ ਆ, ਬਹੁਤ ਹੀ ਚੰਗੀ ਲੱਗੀ ਹੈ। ਬਾਕੀ ਜਿਹੜੇ Jagdeep diary farm ਦੇ ਗਾਈਆਂ ਦੇ ਭਾਅ ਮਿਲ ਜਾਣਗੇ ਨਾ ਵੀਰੇ, ਇਹ ਨਹੀਂ ਭਾਅ ਮਿਲਦੇ ਵੀਰੇ, ਆਪਣੇ ਜਾਇਜ਼ ਰੇਟ ਹੁੰਦੇ ਵੀਰੇ ਦੀਆਂ।
ਬਾਕੀ ਥਾਣਾ ਅੱਗੇ ਤੁਸੀਂ ਵੇਖ ਸਕਦੇ ਜੇ, ਨਹੀਂ ਮਿਲਣਗੇ ਉਦੋਂ ਵੀ।
ਤੇ ਬਹੁਤ ਹੀ ਅੰਗ ਪੈਰ ਸੋਹਣੇ ਵੈੜ ਨੂੰ ਲੱਗੇ ਤੇ ਦੀਆਂ।
ਲੈ ਆਓ ਵੀਰ ਜੀ,
ਮੰਨ ਲਓ ਸੂਰਤ ਹੈ ਵੀਰੇ, ਪ੍ਰਮਾਤਮਾ ਸੁੱਖ ਰੱਖੇ, 30 ਕਿਲੋ ਨਾਰਮਲ ਦੁੱਧ ਦਊਗੀ।
ਇਸ ਟਾਈਮ ਕਿੰਨਾ ਹੋਏਗਾ
25 ਕਿਲੋ ਦੀ ਓਟ ਲੈ ਲੈ ਵੀਰੇ, ਦੋ ਟਾਈਮ ਕੋਈ 12.5 ਕਿਲੋ 12.5 ਕਿਲੋ ਹੋਵੇ, ਕੰਡਾ ਲਵਾ ਲੇ ਸਾਡੇ ਕੋਲ।
ਇਹਨੂੰ ਵੀਰ ਜੀ? 25 ਕਿਲੋ ਕੀ ਜਾਂਦਾ।
ਤੇ ਅੱਜ ਸੱਤਵਾਂ ਦਿਨ ਹੈ ਵੀਰੇ ਸੂਈ ਨੂੰ ਤੇ ਦੀਆਂ।
ਠੀਕ ਹੈ ਵੀਰ ਜੀ।
ਹਾਂਜੀ,
ਥਣ ਥੁਣ ਬਹੁਤ ਪਿਆਰਾ ਲੱਗਾ।
ਬਹੁਤ ਵਧੀਆ ਥਣ ਲੱਗਾ ਵੀਰੇ ਇਹਦੀਆਂ। ਬਾਕੀ ਇਹਨਾਂ ਦੀ ਕੁਆਲਿਟੀ ਦੀ ਜੇ ਗੱਲ ਕਰੀਏ ਵੀ ਬਹੁਤ ਹੀ ਜ਼ਿਆਦਾ ਕੁਆਲਿਟੀ ਨਸਲ, ਮਗਰ ਵੱਛੀ ਵੀ ਬਹੁਤ ਕੁਆਲਿਟੀ ਵਾਲੀ ਵੀਰੇ ਮਗਰ ਦੀ ਆ। ਤੇ ਬਾਕੀ ਇਹਦੀ ਕੀਮਤ ਦੀ ਗੱਲ ਕਰਦੇ ਵੀਰੇ, ਇਹੋ ਜਿਹੀਆਂ ਵੱਛੀਆਂ ਵੀਰੇ ਅੱਜ ਮਾਰਕੀਟ ਦੇ ਵਿੱਚ ਘੁੰਮੀਆਂ ਵੀਰੇ, 1.5 ਲੱਖ ਤੋਂ ਵੱਛੀ ਘੱਟ ਨਹੀਂ ਮਿਲਦੀ ਇਹਦੀਆਂ।
ਸਹੀ ਗੱਲ ਵੀਰ ਜੀ।
ਤੇ ਆਪਾਂ ਜੈਸ ਨੂੰ ਵੀਰੇ ਇਹ ਵੱਛੀ ਦੇ ਦਾਂਗੇ ਆਪਾਂ 1 ਲੱਖ ਤੇ 10,000 ਦੀ ਦੇ ਦਾਂਗੇ ਵੀਰੇ।
ਕਰ ਦੋ ਵੀਰ ਜੀ ਕੋਈ ਮਾਣ ਤਾਨ।
ਮੈਂ ਵੀਰੇ ਚਲੋ 1000 2000 ਘੱਟ ਦੇ ਦਾਂਗੇ ਵੀਰੇ ਜੀ।
ਚਲ ਪੰਜ ਹੀ ਜਾਣ ਦੋ।
ਦੇ ਦਾਂਗੇ 1 ਲੱਖ ਵੀਰੇ 5000 ਦੀ ਵੱਛੀ ਦੇ ਦਾਂਗੇ। ਜੇ ਕੋਈ ਇਹੋ ਜਿਹੀ ਵੱਛੀ 30 ਕਿਲੋ ਵਾਲੀ ਕੋਈ ਵੀ ਦੇ ਦੇ ਤੇ ਗੱਲ ਕਰੇ ਵੀਰ, ਕਹਿ ਤੇ ਦਈਦਾ ਵੀਰੇ, ਮੇਰੀ ਥੱਲੇ ਵੀਰੇ 20 ਕਿਲੋ ਦੁੱਧ, ਜਦੋਂ ਕੰਡੇ ਤੇ ਦੁੱਧ ਆਉਂਦਾ ਫਿਰ ਪਤਾ ਲੱਗਦਾ।
ਨਹੀਂ ਲੱਭਦੀਆਂ ਵੀਰ ਜੀ, ਮੁੱਲ ਦੀਆਂ ਗੱਲਾਂ ਵੱਖਰੀਆਂ।
ਤੇ ਪੂਰੀ ਮਗਰ ਵੱਛੀ ਤੇ ਟੌਪ ਕਲਾਸ। ਐਨੂੰ ਇੱਧਰ ਕੈਮਰਾ ਘੁਮਾਇਓ ਵੀਰੇ। ਤੇ ਜੇ ਆਪਾਂ ਮਿਲਕ ਪੁਆਇੰਟ ਦੀ ਗੱਲ ਕਰਦੇ ਆ ਵੀਰੇ, ਬਾਹਲੀਆਂ ਨਾੜਾਂ ਨੂੜਾਂ ਵੱਛੀ ਨੂੰ ਲੱਗੀਆਂ, ਚੰਗਾ ਥਣ ਥੁਣ ਤੇ ਟੌਪ ਕਲਾਸ।
ਲਓ ਵੀਰ ਜੀ।
ਪਰਮਾਤਮਾ ਸੁੱਖ ਰੱਖੇ ਵੀਰੇ, ਐਡਾ ਡੰਗਰ 1.5 ਲੱਖ ਤੋਂ ਵੱਛੀ ਘੱਟ ਨਹੀਂ ਮਿਲਦੀ ਤੇ ਜਿਹੜੀ ਤੇ ਜੇ ਉਹਦੀ ਗੱਲ ਕਰਦੇ ਆ ਵੀਰੇ, ਉਹਦਾ ਮੁੱਲ ਕੀਤਾ ਬਿਲਕੁਲ ਜਾਇਜ਼ ਕੀ ਮੁੱਲ ਕੀਤਾ, ਉਹ 65,000 ਦੀ ਦੇ ਦਾਂਗੇ ਵੀਰੇ ਦੀ।
ਲੱਭਦੀਆਂ ਨਹੀਂ ਵੀਰ ਜੀ, ਘਰ ਘਰ ਨਹੀਂ ਜੰਮਦੀਆਂ।
ਤੇ ਬਾਕੀ ਸਭ ਤੋਂ ਖਾਸ ਤੇ ਇਹ ਵੀ ਕੋਈ ਵੰਗਾ ਨਹੀਂ, ਠੰਡੀਆਂ ਸ਼ਰੀਫ ਵੱਛੀਆਂ ਜਿਹੜੀ ਗੱਲ ਕਰਨ ਵਾਲੀ ਹੈ। ਤੇ ਐਡਰੈਸ ਵੀਰ ਜੀ ਆਪਣਾ ਜ਼ਿਲ੍ਹਾ ਗੁਰਦਾਸਪੁਰ ਦੇ ਨੇੜੇ ਫਤਿਹਗੜ੍ਹ ਚੂੜੀਆਂ, 9876615127 ਦੇ ਫੋਨ ਨੰਬਰ ਕਨੈਕਟ ਕਰ ਲਓ। ਜੇ ਵੀਰ ਭਰਾ ਨੇ ਮੱਝਾਂ ਵੀ ਲੈਣੀਆਂ ਹੋਣ, ਪਰਮਾਤਮਾ ਸੁੱਖ ਰੱਖੇ, ਆਪਣੇ ਕੋਲ 8 10 24 ਘੰਟੇ ਸੇਲ ਤਾਜ਼ੀਆਂ ਝੋਟੀਆਂ ਵੀ ਰਹਿੰਦੀਆਂ ਵੀਰ ਜੀ। ਵੀਡੀਓ ਵੇਖਣਾ ਸਾਰਿਆਂ ਭੈਣ ਭਰਾਵਾਂ ਦਾ ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰ ਜੀ।